Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਪੰਜਾਬ ਪੁਲਿਸ ਵੱਲੋਂ ਅਪਰਾਧੀਆਂ ਦੇ ਖਿਲਾਫ ਮੁਹਿੰਮ ਚਲਾਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਇਸੇ ਦੇ ਚੱਲਦੇ ਕਪੂਰਥਲਾ ਦੇ ਵਿੱਚ ਨਜਾਇਜ਼ ਹਥਿਆਰ ਵੇਚਣ ਵਾਲਾ ਇੱਕ ਵਿਅਕਤੀ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਕਪੂਰਥਲਾ ਪੁਲਿਸ ਨੇ ਅਪਰਾਧਿਕ ਅਨਸਰਾਂ ਦੇ ਖਿਲਾਫ ਮੁਹਿੰਮ ਕਾਰਵਾਈ ਕਰਦਿਆਂ ਦੌਰਾਨੇ ਗਸ਼ਤ ਤਲਵੰਡੀ ਮਹਿਮਾ ਤੋਂ ਸ਼ੇਖੂਪੁਰ ਨੂੰ ਜਾਂਦੇ ਲਿੰਕ ਰੋਡ ਤੋਂ ਇੱਕ ਨੌਜਵਾਨ ਨੂੰ ਕਾਬੂ ਕੀਤਾ ਤੇ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਕੋਲੋਂ ਦੋ ਪਿਸਟਲ ਅਤੇ ਜ਼ਿੰਦਾ ਰੌਂਦ ਬਰਾਮਦ ਕੀਤੇ ਗਏ। ਪੁਲਿਸ ਵੱਲੋਂ ਸਖਤੀ ਦੇ ਨਾਲ ਪੁੱਛਗਿੱਛ ਦੌਰਾਨ ਇਸ ਦੀ ਨਿਸ਼ਾਨਦੇਹੀ ਤੇ ਤਿੰਨ ਹੋਰ ਪਿਸਟਲ ਬਰਾਮਦ ਕੀਤੇ ਗਏ। ਐਸਪੀ ਪੀਐਸ ਵਿਰਕ ਨੇ ਦੱਸਿਆ ਕਿ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ Madhya Pradesh ਤੋਂ ਨਜਾਇਜ਼ ਅਸਲਾ ਲਿਆ ਕੇ ਗਾਹਕਾਂ ਨੂੰ ਵੇਚਦਾ ਹੈ, ਜਿਸ ਨੇ ਪੁੱਛਗਿੱਛ ਦੌਰਾਨ ਹੋਰ ਵੀ ਅਹਿਮ ਖੁਲਾਸੇ ਕੀਤੇ ਅਤੇ ਨਜਾਇਜ਼ ਅਸਲਾ ਵੇਚਣ ਸੰਬੰਧੀ ਦੱਸਿਆ, ਜਿਸ ਦੀ ਨਿਸ਼ਾਨਦੇਹੀ ਤੇ ਹੋਰ ਵੀ ਨਜਾਇਜ਼ ਅਸਲਾ ਬਰਾਮਦ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਹੁਣ ਤੱਕ ਆਰੋਪੀ ਦੀ ਨਿਸ਼ਾਨਦੇਹੀ ਤੇ ਪੰਜ ਪਿਸਟਲ ਅਤੇ ਜ਼ਿੰਦਾ ਰੌਂਦ ਬਰਾਮਦ ਕੀਤੇ ਜਾ ਚੁੱਕੇ ਨੇ। ਇਸ ਮਾਮਲੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਸੀਗਾ ਵੈਪਨਸ ਦੇ ਨਾਲ ਜਿਹੜੇ ਹੈਗੇ ਆ, ਚਾਰ ਵੈਪਨ ਅਸੀਂ ਉਹਦੇ ਕੋਲੋਂ ਰਿਕਵਰ ਕੀਤੇ ਹੈਗੇ ਨੇ। ਇਸ ਸੰਬੰਧ ਦੇ ਵਿੱਚ ਜਿਹੜੀ ਅਸੀਂ ਸੀਆਈਏ ਦੀ ਟੀਮ ਨੇ ਇਕੱਲਿਆਂ ਕੰਮ ਕਰਦਿਆਂ ਹੋਇਆਂ 254 ਨੰਬਰ ਐਫਆਈਆਰ ਦਰਜ ਕਰਤੇ 25 ਆਰਮਜ਼ ਐਕਟ ਦੇ ਥੱਲੇ ਜਿਹੜੀ ਹੈਗੀ ਆ 17, ਸੌਰੀ, 15/11/25 ਨੂੰ ਜਿਹੜੀ ਹੈਗੀ ਆ ਦਰਜ ਕੀਤੀ ਆ। ਔਰ ਇਹਦੇ ਵਿੱਚ ਤਿੰਨ ਦੇਸੀ ਪਿਸਟਲ ਔਰ ਇੱਕ ਜਿਹੜਾ ਹੈਗਾ 30 ਬੋਰ ਦਾ ਪਿਸਟਲ, ਤਿੰਨ 32 ਬੋਰ ਦੇ ਔਰ ਇੱਕ ਜਿਹੜਾ 30 ਬੋਰ ਦਾ ਪਿਸਟਲ ਜਿਹੜਾ ਹੈਗਾ ਉਹ ਰਿਕਵਰ ਕਰਕੇ ਅਮਨਦੀਪ ਦੇ ਕੋਲੋਂ, ਇਹ ਵੀ ਮਤਲਬ ਕਿ ਕਾਫੀ ਵੱਡੀ ਰਿਕਵਰੀ ਕੀਤੀ ਹੈ।
ਅਮਨਦੀਪ ਕਿੰਨੀ ਕੁ ਏਜ ਹੈ?
ਅਮਨਦੀਪ ਦੀ ਉਮਰ ਜੇ ਅਪਰੋਕਸੀਮੇਟਲੀ 20-25 ਸਾਲ ਹੈਗੀ ਹੈ। ਇਹ ਵੀ ਇਹਨਾਂ ਦੇ ਨਾਲ ਹੀ ਗੈਂਗ ਦੇ ਨਾਲ ਆਪਰੇਟ ਕਰਦਾ ਸੀ, ਇਸੇ ਗੈਂਗ ਨੇ ਆਪਰੇਟ ਕਰਦਾ ਸੀਗਾ।
ਇਸੇ ਗੈਂਗ ਦਾ? ਇਹਦੇ ਵਿੱਚ ਵੀ ਇਨਵੋਲਵ ਹੈ?
ਜੀ, ਇਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ ਸੀਗਾ।
ਇਹਦੇ ਵਿੱਚ ਵੀ ਇਨਵੋਲਵ ਹੈ?
ਇਹਦੇ ਵਿੱਚ ਵੀ ਇਨਵੋਲਵ ਹੈ। ਇਹ ਪੁੱਛਗਿੱਛ ਹੈ।
ਤੇ ਬਾਕੀ ਜਿਹੜੇ ਤਿੰਨ ਰਹਿ ਗਏ, ਉਹ ਕਿਹੜੇ ਨੇ?
ਕਿੰਨੇ ਕੁ ਦਾ ਵੇਚਦਾ ਸੀ ਇਹ ਵੈਪਨ?
ਦੇਖੋ, ਇਹ ਅਪਰੋਕਸੀਮੇਟਲੀ ਜਿਹੜੀ ਉਹਨਾਂ ਨੇ ਸਾਨੂੰ ਫਿਗਰ ਦੱਸੀ ਹੈ, 50,000 ਤੋਂ 60,000 ਦੇ ਵਿੱਚ ਵਿੱਚ ਜਿਹੜਾ ਸੀਗਾ ਇੱਕ ਵੈਪਨ ਜਿਹੜਾ ਦਿੰਦਾ ਸੀ, depending upon the quality of the weapon. ਹੁਣ ਕਈ ਵੈਪਨ ਜਿਹੜੇ ਆ ਜ਼ਿਆਦਾ ਵਧੀਆ ਹੈਗੇ ਆ, ਕਈ ਸਟਾਰਟਿੰਗ ਇਹਨਾਂ ਦਾ ਇੱਥੇ ਸੀਗਾ, ਪਰ ਇਹ ਲੱਖ 2 ਲੱਖ ਤੱਕ ਵੀ। ਹਾਂ, ਹੁਣ ਤੱਕ ਜਿਹੜੀ ਇਹ ਪੁੱਛਗਿੱਛ ਆਈ ਹੈ ਉਹ ਐਮਪੀ।
ਜਿਹਨੇ ਵੇਚੇ ਉਹ ਵੀ ਉਹਨੂੰ ਵੀ ਇਨਵੋਲਵ ਕੀਤਾ?
ਦੋਨੇ ਮਾਮਲੇ 'ਚ ਕੁੱਲ ਕਿੰਨੇ ਵੈਪਨ ਫੜੇ ਗਏ?
ਉਹ ਸਾਰੇ ਜਿਹੜੇ ਅਸੀਂ ਜਿਹੜੇ ਹੈਗੇ ਆ ਪਾਰਟ ਆਫ ਇਨਵੈਸਟੀਗੇਸ਼ਨ ਅੱਗੇ ਨੋਮੀਨੇਟ ਕਰ।
ਜਿਹੜੇ ਤਿੰਨ ਜਿਹੜੇ ਹੈਗੇ ਆ ਉਹ ਵਿੱਚ ਰਹਿੰਦੇ 12 ਵਿੱਚੋਂ ਜਿਹੜੇ
ਉਹ ਗੈਂਗ ਵੱਖਰਾ ਹੈਗਾ, ਉਹ ਐਕਸਟੋਰਸ਼ਨ ਵਾਲਾ ਗੈਂਗ ਹੈਗਾ। ਇਹ ਬੰਦਾ ਉਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ।
ਇਹ ਵੈਪਨ ਮੁਹੱਈਆ ਕਰਦਾ।
ਇਹ ਵੱਖਰੇ ਤੌਰ ਤੇ ਆਪਰੇਟ।
ਐਕਸਟੋਰਸ਼ਨ ਵਾਲਾ ਉਹ ਅਲੱਗ।
ਦੋਨੇ ਮਾਮਲੇ 'ਚ ਕਿੰਨੇ ਵੈਪਨ?
ਦੋਨੇ ਵਿੱਚ ਪੰਜ ਵੈਪਨ ਫੜੇ ਗਏ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਪੰਜਾਬ ਪੁਲਿਸ ਵੱਲੋਂ ਅਪਰਾਧੀਆਂ ਦੇ ਖਿਲਾਫ ਮੁਹਿੰਮ ਚਲਾਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਇਸੇ ਦੇ ਚੱਲਦੇ ਕਪੂਰਥਲਾ ਦੇ ਵਿੱਚ ਨਜਾਇਜ਼ ਹਥਿਆਰ ਵੇਚਣ ਵਾਲਾ ਇੱਕ ਵਿਅਕਤੀ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਕਪੂਰਥਲਾ ਪੁਲਿਸ ਨੇ ਅਪਰਾਧਿਕ ਅਨਸਰਾਂ ਦੇ ਖਿਲਾਫ ਮੁਹਿੰਮ ਕਾਰਵਾਈ ਕਰਦਿਆਂ ਦੌਰਾਨੇ ਗਸ਼ਤ ਤਲਵੰਡੀ ਮਹਿਮਾ ਤੋਂ ਸ਼ੇਖੂਪੁਰ ਨੂੰ ਜਾਂਦੇ ਲਿੰਕ ਰੋਡ ਤੋਂ ਇੱਕ ਨੌਜਵਾਨ ਨੂੰ ਕਾਬੂ ਕੀਤਾ ਤੇ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਕੋਲੋਂ ਦੋ ਪਿਸਟਲ ਅਤੇ ਜ਼ਿੰਦਾ ਰੌਂਦ ਬਰਾਮਦ ਕੀਤੇ ਗਏ। ਪੁਲਿਸ ਵੱਲੋਂ ਸਖਤੀ ਦੇ ਨਾਲ ਪੁੱਛਗਿੱਛ ਦੌਰਾਨ ਇਸ ਦੀ ਨਿਸ਼ਾਨਦੇਹੀ ਤੇ ਤਿੰਨ ਹੋਰ ਪਿਸਟਲ ਬਰਾਮਦ ਕੀਤੇ ਗਏ।
ਐਸਪੀ ਪੀਐਸ ਵਿਰਕ ਨੇ ਦੱਸਿਆ ਕਿ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ Madhya Pradesh ਤੋਂ ਨਜਾਇਜ਼ ਅਸਲਾ ਲਿਆ ਕੇ ਗਾਹਕਾਂ ਨੂੰ ਵੇਚਦਾ ਹੈ, ਜਿਸ ਨੇ ਪੁੱਛਗਿੱਛ ਦੌਰਾਨ ਹੋਰ ਵੀ ਅਹਿਮ ਖੁਲਾਸੇ ਕੀਤੇ ਅਤੇ ਨਜਾਇਜ਼ ਅਸਲਾ ਵੇਚਣ ਸੰਬੰਧੀ ਦੱਸਿਆ, ਜਿਸ ਦੀ ਨਿਸ਼ਾਨਦੇਹੀ ਤੇ ਹੋਰ ਵੀ ਨਜਾਇਜ਼ ਅਸਲਾ ਬਰਾਮਦ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਹੁਣ ਤੱਕ ਆਰੋਪੀ ਦੀ ਨਿਸ਼ਾਨਦੇਹੀ ਤੇ 5 ਪਿਸਟਲ ਅਤੇ ਜ਼ਿੰਦਾ ਰੌਂਦ ਬਰਾਮਦ ਕੀਤੇ ਜਾ ਚੁੱਕੇ ਨੇ। ਇਸ ਮਾਮਲੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਸੀਗਾ ਵੈਪਨਸ ਦੇ ਨਾਲ ਜਿਹੜੇ ਹੈਗੇ ਆ, ਚਾਰ ਵੈਪਨ ਅਸੀਂ ਉਹਦੇ ਕੋਲੋਂ ਰਿਕਵਰ ਕੀਤੇ ਹੈਗੇ ਨੇ। ਇਸ ਸੰਬੰਧ ਦੇ ਵਿੱਚ ਜਿਹੜੀ ਅਸੀਂ ਸੀਆਈਏ ਦੀ ਟੀਮ ਨੇ ਇਕੱਲਿਆਂ ਕੰਮ ਕਰਦਿਆਂ ਹੋਇਆਂ 254 ਨੰਬਰ ਐਫਆਈਆਰ ਦਰਜ ਕਰਤੇ, 25 ਆਰਮਜ਼ ਐਕਟ ਦੇ ਥੱਲੇ ਜਿਹੜੀ ਹੈਗੀ ਹੈ 17, ਸੌਰੀ, 15/11/25 ਨੂੰ ਜਿਹੜੀ ਹੈਗੀ ਹੈ ਦਰਜ ਕੀਤੀ ਆ। ਔਰ ਇਹਦੇ ਵਿੱਚ ਤਿੰਨ ਦੇਸੀ ਪਿਸਟਲ ਔਰ ਇੱਕ ਜਿਹੜਾ ਹੈਗਾ 30 ਬੋਰ ਦਾ ਪਿਸਟਲ, ਤਿੰਨ 32 ਬੋਰ ਦੇ ਔਰ ਇੱਕ ਜਿਹੜਾ 30 ਬੋਰ ਦਾ ਪਿਸਟਲ ਜਿਹੜਾ ਹੈਗਾ ਉਹ ਰਿਕਵਰ ਕਰਕੇ ਅਮਨਦੀਪ ਦੇ ਕੋਲੋਂ, ਇਹ ਵੀ ਮਤਲਬ ਕਿ ਕਾਫੀ ਵੱਡੀ ਰਿਕਵਰੀ ਕੀਤੀ ਹੈ।
ਅਮਨਦੀਪ ਕਿੰਨੀ ਏਜ ਹੈ?
ਅਮਨਦੀਪ ਦੀ ਉਮਰ ਜਿਹੜਾ ਅਪਰੋਕਸੀਮੇਟਲੀ 20-25 ਸਾਲ ਹੈਗੀ ਹੈ। ਇਹ ਵੀ ਇਹਨਾਂ ਦੇ ਨਾਲ ਹੀ ਗੈਂਗ ਦੇ ਨਾਲ ਆਪਰੇਟ ਕਰਦਾ ਸੀ, ਇਸੇ ਗੈਂਗ ਨੇ ਆਪਰੇਟ ਕਰਦਾ ਸੀਗਾ।
ਇਸੇ ਗੈਂਗ ਦਾ? ਇਹਦੇ ਵਿੱਚ ਵੀ ਇਨਵੋਲਵ ਹੈ?
ਜੀ, ਇਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ ਸੀਗਾ।
ਇਹਦੇ ਵਿੱਚ ਵੀ ਇਨਵੋਲਵ ਹੈ?
ਇਹਦੇ ਵਿੱਚ ਵੀ ਇਨਵੋਲਵ ਹੈ। ਇਹ
ਤੇ ਬਾਕੀ ਜਿਹੜੇ
ਕਿੰਨੇ
ਪੁੱਛਗਿੱਛ ਹੈ।
ਤਿੰਨ ਰਹਿ ਗਏ, ਉਹ ਕਿਹੜੇ ਨੇ?
ਕੁ ਦਾ ਵੇਚਦਾ ਸੀ ਇਹ ਵੈਪਨ?
ਦੇਖੋ, ਇਹ ਅਪਰੋਕਸੀਮੇਟਲੀ ਜਿਹੜੀ ਉਹਨਾਂ ਨੇ ਸਾਨੂੰ ਫਿਗਰ ਦੱਸੀ ਹੈ, 50,000 ਤੋਂ 60,000 ਦੇ ਵਿੱਚ ਵਿੱਚ ਜਿਹੜਾ ਸੀਗਾ ਇੱਕ ਵੈਪਨ ਜਿਹੜਾ ਦਿੰਦਾ ਸੀ, depending upon the quality of the weapon. ਹੁਣ ਕਈ ਵੈਪਨ ਜਿਹੜੇ ਆ ਜ਼ਿਆਦਾ ਵਧੀਆ ਹੈਗੇ ਆ, ਕਈ ਸਟਾਰਟਿੰਗ ਇਹਨਾਂ ਦਾ ਇੱਥੇ ਸੀਗਾ, ਪਰ ਇਹ ਲੱਖ 2 ਲੱਖ ਤੱਕ ਵੀ। ਹਾਂ, ਹੁਣ ਤੱਕ ਜਿਹੜੀ ਇਹ ਪੁੱਛਗਿੱਛ ਆਈ ਹੈ ਉਹ ਐਮਪੀ।
ਜਿਹਨੇ ਵੇਚੇ ਉਹ ਵੀ ਉਹਨੂੰ ਵੀ ਇਨਵੋਲਵ ਕੀਤਾ?
ਸਰ, ਦੋਨੇ ਮਾਮਲਿਆਂ 'ਚ ਕੁੱਲ ਕਿੰਨੇ ਵੈਪਨ ਫੜੇ ਗਏ?
ਉਹ ਸਾਰੇ ਜਿਹੜੇ ਅਸੀਂ ਜਿਹੜੇ ਹੈਗੇ ਆ ਪਾਰਟ ਆਫ ਇਨਵੈਸਟੀਗੇਸ਼ਨ ਅੱਗੇ ਨੋਮੀਨੇਟ ਕਰਦੇ।
ਜਿਹੜੇ ਤਿੰਨ ਜਿਹੜੇ ਹੈਗੇ ਆ ਉਹ ਰਹਿੰਦੇ 12 ਵਿੱਚੋਂ ਜਿਹੜੇ
ਉਹ ਗੈਂਗ ਵੱਖਰਾ ਹੈਗਾ, ਉਹ ਐਕਸਟੋਰਸ਼ਨ ਵਾਲਾ ਗੈਂਗ ਹੈਗਾ। ਇਹ ਬੰਦਾ ਉਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ ਸੀ।
ਇਹ ਵੈਪਨ ਮੁਹੱਈਆ ਐਕਸਟੋਰਸ਼ਨ ਵਾਲਾ ਉਹ ਅਲੱਗ।
ਇਹ ਵੱਖਰੇ ਤੌਰ ਤੇ ਆਪਰੇਟ।
ਦੋਨੇ ਮਾਮਲਿਆਂ 'ਚ ਕਿੰਨੇ ਵੈਪਨ?
ਦੋਨੇ ਵਿੱਚ ਪੰਜ ਵੈਪਨ ਫੜੇ ਗਏ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਪੰਜਾਬ ਪੁਲਿਸ ਵੱਲੋਂ ਅਪਰਾਧੀਆਂ ਦੇ ਖਿਲਾਫ ਮੁਹਿੰਮ ਚਲਾਈ ਹੈ, ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ। ਇਸੇ ਦੇ ਚੱਲਦੇ ਕਪੂਰਥਲਾ ਦੇ ਵਿੱਚ ਨਜਾਇਜ਼ ਹਥਿਆਰ ਵੇਚਣ ਵਾਲਾ ਇੱਕ ਵਿਅਕਤੀ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਕਪੂਰਥਲਾ ਪੁਲਿਸ ਨੇ ਅਪਰਾਧਿਕ ਅਨਸਰਾਂ ਦੇ ਖਿਲਾਫ ਮੁਹਿੰਮ ਕਾਰਵਾਈ ਕਰਦਿਆਂ ਦੌਰਾਨੇ ਗਸ਼ਤ ਤਲਵੰਡੀ ਮਹਿਮਾ ਤੋਂ ਸ਼ੇਖੂਪੁਰ ਨੂੰ ਜਾਂਦੇ ਲਿੰਕ ਰੋਡ ਤੋਂ ਇੱਕ ਨੌਜਵਾਨ ਨੂੰ ਕਾਬੂ ਕੀਤਾ ਤੇ ਉਸ ਦੀ ਤਲਾਸ਼ੀ ਲੈਣ ਤੇ ਉਸ ਦੇ ਕੋਲੋਂ 2 ਪਿਸਟਲ ਅਤੇ ਜ਼ਿੰਦਾ ਰੌਂਦ ਬਰਾਮਦ ਕੀਤੇ ਗਏ। ਪੁਲਿਸ ਵੱਲੋਂ ਸਖਤੀ ਦੇ ਨਾਲ ਪੁੱਛਗਿੱਛ ਦੌਰਾਨ ਇਸ ਦੀ ਨਿਸ਼ਾਨਦੇਹੀ ਤੇ 3 ਹੋਰ ਪਿਸਟਲ ਬਰਾਮਦ ਕੀਤੇ ਗਏ। ਐਸਪੀ ਪੀਐਸ ਵਿਰਕ ਨੇ ਦੱਸਿਆ ਕਿ ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਸਾਹਮਣੇ ਆਇਆ ਕਿ ਇਹ Madhya Pradesh ਤੋਂ ਨਜਾਇਜ਼ ਅਸਲਾ ਲਿਆ ਕੇ ਗਾਹਕਾਂ ਨੂੰ ਵੇਚਦਾ ਹੈ, ਜਿਸ ਨੇ ਪੁੱਛਗਿੱਛ ਦੌਰਾਨ ਹੋਰ ਵੀ ਅਹਿਮ ਖੁਲਾਸੇ ਕੀਤੇ ਅਤੇ ਨਜਾਇਜ਼ ਅਸਲਾ ਵੇਚਣ ਸੰਬੰਧੀ ਦੱਸਿਆ, ਜਿਸ ਦੀ ਨਿਸ਼ਾਨਦੇਹੀ ਤੇ ਹੋਰ ਵੀ ਨਜਾਇਜ਼ ਅਸਲਾ ਬਰਾਮਦ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਹੁਣ ਤੱਕ ਆਰੋਪੀ ਦੀ ਨਿਸ਼ਾਨਦੇਹੀ ਤੇ 5 ਪਿਸਟਲ ਅਤੇ ਜ਼ਿੰਦਾ ਰੌਂਦ ਬਰਾਮਦ ਕੀਤੇ ਜਾ ਚੁੱਕੇ ਨੇ। ਇਸ ਮਾਮਲੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਸੀਗਾ ਵੈਪਨਸ ਦੇ ਨਾਲ ਜਿਹੜੇ ਹੈਗੇ ਆ, ਚਾਰ ਵੈਪਨ ਅਸੀਂ ਉਹਦੇ ਕੋਲੋਂ ਰਿਕਵਰ ਕੀਤੇ ਹੈਗੇ ਨੇ। ਇਸ ਸੰਬੰਧ ਦੇ ਵਿੱਚ ਜਿਹੜੀ ਅਸੀਂ CIA ਦੀ ਟੀਮ ਨੇ ਇਕੱਲਿਆਂ ਕੰਮ ਕਰਦਿਆਂ ਹੋਇਆਂ 254 ਨੰਬਰ FIR ਦਰਜ ਕਰਕੇ 25 ਆਰਮਜ਼ ਐਕਟ ਦੇ ਥੱਲੇ ਜਿਹੜੀ ਹੈਗੀ ਹੈ 17, ਸੌਰੀ, 15/11/25 ਨੂੰ ਜਿਹੜੀ ਹੈਗੀ ਹੈ ਦਰਜ ਕੀਤੀ ਆ। ਔਰ ਇਹਦੇ ਵਿੱਚ ਤਿੰਨ ਦੇਸੀ ਪਿਸਟਲ ਔਰ ਇੱਕ ਜਿਹੜਾ ਹੈਗਾ 30 ਬੋਰ ਦਾ ਪਿਸਟਲ, ਤਿੰਨ 32 ਬੋਰ ਦੇ ਔਰ ਇੱਕ ਜਿਹੜਾ 30 ਬੋਰ ਦਾ ਪਿਸਟਲ ਜਿਹੜਾ ਹੈਗਾ ਉਹ ਰਿਕਵਰ ਕਰਕੇ ਅਮਨਦੀਪ ਦੇ ਕੋਲੋਂ, ਇਹ ਵੀ ਮਤਲਬ ਕਿ ਕਾਫੀ ਵੱਡੀ ਰਿਕਵਰੀ ਕੀਤੀ ਹੈ।
ਅਮਨਦੀਪ ਕਿੰਨੀ ਏਜ ਹੈ?
ਅਮਨਦੀਪ ਦੀ ਉਮਰ ਜੇ ਅਪਰੋਕਸੀਮੇਟਲੀ 20-25 ਸਾਲ ਹੈਗੀ ਹੈ। ਇਹ ਵੀ ਇਹਨਾਂ ਦੇ ਨਾਲ ਹੀ ਗੈਂਗ ਦੇ ਨਾਲ ਆਪਰੇਟ ਕਰਦਾ ਸੀ, ਇਸੇ ਗੈਂਗ ਨੇ ਆਪਰੇਟ ਕਰਦਾ ਸੀਗਾ।
ਇਸੇ ਗੈਂਗ ਦਾ? ਇਹਦੇ ਵਿੱਚ ਵੀ ਇਨਵੋਲਵ ਹੈ?
ਜੀ, ਇਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ ਸੀਗਾ।
ਇਹਦੇ ਵਿੱਚ ਵੀ ਇਨਵੋਲਵ ਹੈ?
ਇਹਦੇ ਵਿੱਚ ਵੀ ਇਨਵੋਲਵ ਹੈ, ਇਹ ਤੇ
ਤੇ ਬਾਕੀ ਜਿਹੜੇ
ਕਿੰਨੇ
ਪੁੱਛਗਿੱਛ ਹੈ।
ਤਿੰਨ ਰਹਿ ਗਏ, ਉਹ ਕਿਹੜੇ ਨੇ?
ਕੁ ਦਾ ਵੇਚਦਾ ਸੀ ਇਹ ਵੈਪਨ?
ਦੇਖੋ, ਇਹ ਅਪਰੋਕਸੀਮੇਟਲੀ ਜਿਹੜੀ ਉਹਨਾਂ ਨੇ ਸਾਨੂੰ ਫਿਗਰ ਦੱਸੀ ਹੈ, 50,000 ਤੋਂ 60,000 ਦੇ ਵਿੱਚ ਵਿੱਚ ਜਿਹੜਾ ਸੀਗਾ ਇੱਕ ਵੈਪਨ ਜਿਹੜਾ ਦਿੰਦਾ ਸੀ, depending upon the quality of the weapon. ਹੁਣ ਕਈ ਵੈਪਨ ਜਿਹੜੇ ਆ ਜ਼ਿਆਦਾ ਵਧੀਆ ਹੈਗੇ ਆ, ਕਈ ਸਟਾਰਟਿੰਗ ਇਹਨਾਂ ਦਾ ਇੱਥੇ ਸੀਗਾ, ਪਰ ਇਹ ਲੱਖ 2 ਲੱਖ ਤੱਕ ਵੀ। ਹਾਂ, ਹੁਣ ਤੱਕ ਜਿਹੜੀ ਇਹ ਪੁੱਛਗਿੱਛ ਆਈ ਹੈ ਉਹ MP।
ਜਿਹਨੇ ਵੇਚੇ ਉਹ ਵੀ ਉਹਨੂੰ ਵੀ ਇਨਵੋਲਵ ਕੀਤਾ?
ਸਰ, ਦੋਨੇ ਮਾਮਲੇ 'ਚ ਕੁੱਲ ਕਿੰਨੇ ਵੈਪਨ ਫੜੇ ਗਏ?
ਉਹ ਸਾਰੇ ਜਿਹੜੇ ਅਸੀਂ ਜਿਹੜੇ ਹੈਗੇ ਆ ਪਾਰਟ ਆਫ ਇਨਵੈਸਟੀਗੇਸ਼ਨ ਅੱਗੇ ਨੋਮੀਨੇਟ ਕਰਦੇ ਹਾਂ।
ਜਿਹੜੇ ਤਿੰਨ ਜਿਹੜੇ ਹੈਗੇ ਆ ਉਹ ਤੇ ਰਹਿੰਦੇ 12 ਵਿੱਚੋਂ ਜਿਹੜੇ
ਉਹ ਗੈਂਗ ਵੱਖਰਾ ਹੈਗਾ, ਉਹ ਐਕਸਟੋਰਸ਼ਨ ਵਾਲਾ ਗੈਂਗ ਹੈਗਾ। ਇਹ ਬੰਦਾ ਉਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ ਸੀ।
ਇਹ ਵੈਪਨ ਮੁਹੱਈਆ ਕਰਦਾ।
ਇਹ ਵੱਖਰੇ ਤੌਰ ਤੇ ਆਪਰੇਟ।
ਐਕਸਟੋਰਸ਼ਨ ਵਾਲਾ ਉਹ ਅਲੱਗ।
ਦੋਨੇ ਮਾਮਲੇ 'ਚ ਕਿੰਨੇ ਵੈਪਨ?
ਦੋਨੇ ਵਿੱਚ ਪੰਜ ਵੈਪਨ ਫੜੇ ਗਏ।